ਸਾਨੂੰ ਦੇਖ ਕੇ ਵੀ ਲੋਕ ਪੈਟਰੋਲ ਪੰਪ ਛੱਡ ਕੇ ਭੱਜ ਜਾਂਦੇ ਸੀ।
ਅੱਛਾ ਜੀ।
ਉਹਨਾਂ ਨੇ ਕਹਿਣਾ ਵੀ ਇਹ ਖਬਰ ਆ ਸਾਨੂੰ ਮਾਰ ਨਾ ਜਾਣ।
ਅੱਛਾ।
ਹੈਲੀਕਾਪਟਰ ਸਾਰਾ ਸਾਡੇ ਉੱਤੇ ਫਿਰਦਾ ਰਿਹਾ।
ਅੱਛਾ, ਮਤਲਬ ਉਹ ਫੌਜ ਨੇ
ਹਾਂ, ਵੀ ਇਹ ਕੀ ਕਾਰਵਾਈ ਕਰ ਰਹੇ ਆ, ਕਿੱਧਰ ਨੂੰ ਜਾ ਰਹੇ ਆ ਇਹ। ਉਹ ਸਿੱਖ ਕੌਮ ਦੇ ਮੂਹਰੇ ਅੜਨਾ ਨਹੀਂ ਸੀ ਚਾਹੁੰਦੇ ਕੋਈ ਵੀ।
ਹਾਂਜੀ ਹਾਂਜੀ।
ਇਹਨਾਂ ਨੂੰ ਫਿਰ ਮਜਬੂਰ ਬਸ ਇੱਥੇ ਸਾਡੇ ਤੇ ਚਾਰੇ ਪਾਸੋਂ ਤੋਂ ਹਮਲਾ ਕਰਨਾ ਪਿਆ। ਦੋ ਤਿੰਨ ਗੱਡੀਆਂ 'ਚ ਗ੍ਰਨੇਡ ਸਿੱਟੇ ਗਏ ਸਾਡੀਆਂ 'ਚ। ਜਵਾਬੀ ਹਮਲਾ ਅਸੀਂ ਵੀ ਕਰਤਾ, ਗੋਲੀ ਦੋਵਾਂ ਪਾਸੇ ਚੱਲਣਾ ਸ਼ੁਰੂ ਹੋ ਗਈ। ਤੇ ਅਸੀਂ ਕਿਹਾ ਮਾਤਾ ਜੀ ਖਾਣਾ ਕਿੱਥੋਂ ਆ, ਵੀ ਗੋਲੀ ਤਾਂ ਸਿਰ ਨਹੀਂ ਚੱਕਣ ਦਿੰਦੀ। ਸਾਡੇ ਬਹੁਤ ਜਵਾਨ ਸਾਡੇ ਮਰ ਗਏ, ਸਾਰੀਆਂ ਗਲੀਆਂ 'ਚ ਥਾਂ ਥਾਂ ਲਾਸ਼ਾਂ, ਲੱਤਾਂ ਬਾਹਾਂ ਉੱਡ ਗਈਆਂ।
ਹਾਂਜੀ ਹਾਂਜੀ।
ਕਈਆਂ ਧੜ ਉੱਡ ਗਏ।
ਓਕੇ।
ਅੰਦਰੇ ਅਸੀਂ ਬਾਥਰੂਮ ਕਰਨਾ।
ਠੀਕ ਹੈ।
ਪੀਪਿਆਂ ਦੇ ਵਿੱਚ ਅੰਦਰੇ ਸਾਰਾ ਕੁਛ। ਅਸੀਂ ਕਈ ਵਾਰੀ ਕਿਸੇ ਨੂੰ ਕੋਈ ਲੂਜ਼ ਮੋਸ਼ਨ ਲੱਗ ਗਿਆ, ਉਹ ਵੀ ਅੰਦਰੇ।
ਹਾਂ।
ਸਾਡੇ ਆਹ ਰਫਲਾਂ ਨਾਲ ਸਾਡੇ ਆਹ ਥਾਂ ਜਿਹੜਾ ਆਹ ਪਿੱਠਾ ਤੇ ਆਹ ਮੋਢੇ ਮੂਧਾ ਸਾਨੂੰ ਪਾ ਲੈਂਦੇ ਸੀਗੇ।
ਹਾਂਜੀ।
ਇੱਕ ਉਹਨਾਂ ਦੇ ਗਰਦਨ ਤੇ ਪੈਰ ਰੱਖਦਾ ਸੀ, ਇੱਕ ਲੱਤਾਂ ਤੇ ਰੱਖਦਾ ਸੀ ਗਿੱਟਿਆਂ ਕੋਲੇ। ਜੂਨ 84 ਦਾ ਜਦੋਂ ਦੌਰ ਚੱਲ ਰਿਹਾ ਸੀ, ਹਮਲਾ ਹੋ ਗਿਆ ਜਦੋਂ।
ਹਾਂਜੀ, ਠੀਕ ਹੈ ਜੀ।
ਹਮਲਾ ਹੋਣ ਤੋਂ ਬਾਅਦ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਵੀ ਕੋਈ ਵੀ ਸਿੱਖ ਕੌਮ ਜਿੱਥੇ ਵੀ ਵੱਸਦੀ ਹੈ, ਉਹ ਇਸ ਗੱਲ ਤੋਂ ਭੜਕੂਗੀ।
ਹਾਂ, ਭੜਕੀ ਸੀ।
ਹਾਂ, ਭੜਕਣਾ ਜਾਇਜ਼ ਵੀ ਹੈ।
ਸਾਰੀ। ਜੀ ਜੀ।
ਇਸ ਕਰਕੇ ਇਸੇ ਤਰ੍ਹਾਂ ਹੀ ਸਾਡੇ ਨਾਲ ਹੋਈ। ਅਸੀਂ ਜਿਹੜੇ ਆਪਦੇ ਧਰਮ ਦੀ ਕਸਮ ਖਾਂਦੇ ਆ, ਉਹਦੇ ਤੇ ਜਦੋਂ ਹਮਲਾ ਹੋ ਗਿਆ, ਫਿਰ ਸਾਡਾ ਭੜਕਣਾ ਵੀ ਸੁਭਾਵਿਕ ਸੀ। 10 ਜੂਨ ਨੂੰ ਅਸੀਂ ਜਦੋਂ ਉੱਥੋਂ ਚਾਲੇ ਪਾਤੇ ਆ।
ਉੱਥੋਂ ਚਾਲੇ ਪਾਤੇ, ਕਿੱਥੇ ਸੀ ਤੁਸੀਂ?
ਰਾਮਗੜ੍ਹ ਰਾਂਚੀ ਬਿਹਾਰ ਦੇ ਵਿੱਚ।
ਬਿਹਾਰ ਦੇ ਵਿੱਚ ਸੀ।
ਹਾਂਜੀ।
ਉੱਥੋਂ ਤੁਸੀਂ ਚਾਲੇ ਪਾਤੇ ਸੀ।
ਚਾਲੇ ਪਾਤੇ।
ਠੀਕ ਹੈ ਜੀ।
ਤਕਰੀਬਨ 1300-1400 ਬੰਦਾ ਸੀ ਜਿਨ੍ਹਾਂ ਨੇ ਅਸੀਂ ਚਾਲੇ ਪਾਏ। ਚਾਲੇ ਅਸੀਂ ਪਾਏ ਬਈ ਜਿਹੜੀ ਫੌਜ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਲੱਗੀ ਹੋਈ ਹੈ ਉਹਦਾ ਅਸੀਂ ਮੁਕਾਬਲਾ ਕਰਾਂਗੇ।
ਸਿੰਘਾਂ ਨਾਲ ਖੜ ਲਈ ਜੀ,
ਉਸ ਤੋਂ ਬਾਅਦ ਸਾਰੀ ਰਾਤ ਅਸੀਂ ਚੱਲਦੇ ਰਹੇ ਸਾਰਾ ਦਿਨ ਚੱਲਦੇ ਰਹੇ।
ਜੀ, ਠੀਕ ਹੈ ਜੀ।
ਪਹਿਲੀ ਗੱਲ ਤਾਂ ਜਦੋਂ ਅਸੀਂ ਉੱਥੋਂ ਤੁਰਨ ਲੱਗੇ, ਜੋ ਸਾਡੇ ਸੈਂਟਰ ਦਾ ਕਮਾਂਡੈਂਟ ਹੁੰਦਾ ਉਹ ਬ੍ਰਿਗੇਡੀਅਰ ਸੀ ਐਸਸੀ ਪੁਰੀ।
ਹਾਂਜੀ, ਜੀ, ਐਸਸੀ ਪੁਰੀ।
ਹਾਂਜੀ। ਉਹ ਜਦੋਂ ਲੋਕਾਂ ਨੇ ਆਪਣੇ ਹਥਿਆਰ ਤਾਂ ਚੱਕ ਲਏ ਸੀ।
ਹਾਂਜੀ ਹਾਂਜੀ।
ਤੇ ਅਮਨੀਸ਼ਨ ਅਜੇ ਚੱਕਣਾ ਬਾਕੀ ਸੀ।
ਓਕੇ।
ਅਮਨੀਸ਼ਨ ਡੈਂਪ ਦੇ ਉੱਤੇ ਖੜੇ ਸੀ, ਆਪਣੀ ਮਰਜ਼ੀ ਨਾਲ ਅਮਨੀਸ਼ਨ ਚੱਕ ਰਹੇ ਸੀ।
ਓਕੇ।
ਜਦੋਂ ਸੰਗਤ ਜ਼ਿਆਦੇ ਸੀ, ਸੰਗਤ ਜ਼ਿਆਦੇ ਹੋਣ ਕਾਰਨ ਫਿਰ ਅਮਨੀਸ਼ਨ ਡੈਂਪ ਦਾ ਜਗ੍ਹਾ ਘੱਟ ਸੀ ਅੰਦਰ ਜਾਣ ਆਉਣ ਨੂੰ।
ਓਕੇ, ਹਾਂਜੀ ਹਾਂਜੀ।
ਉਹਨਾਂ ਨੇ ਕੀ ਕੀਤਾ ਫਿਰ, ਚੱਕ ਕੇ ਡੱਬੇ ਜਿਹੜੇ ਬਾਹਰ ਸਿੱਟਣ ਲੱਗ ਗਏ। ਸਾਡੇ ਕੁਝ ਜਵਾਨ ਸੀ ਜਿਹੜੇ, ਉਹ ਚੱਕ ਕੇ ਡੱਬੇ ਅਮਨੀਸ਼ਨ ਦੇ ਬਾਹਰ ਸਿੱਟਣ ਲੱਗ ਗਏ।
ਹਾਂਜੀ ਹਾਂਜੀ,
ਉਹ ਕਹਿੰਦੇ ਵੀ ਤੁਸੀਂ ਅੰਦਰ ਨਾ ਸਾਰੇ ਆਓ, ਵੀ ਇੱਥੋਂ ਚੱਕ ਲਓ ਜਿੰਨਾ ਚੱਕਣਾ
ਜੀ।
ਚਲੋ ਜਿੰਨਾ ਸਾਡਾ ਕੈਪੈਸਿਟੀ ਸੀਗੀ, ਜਿਹੜੇ ਸਾਡੇ ਕੋਲ ਹਥਿਆਰ ਸੀ, ਉਸ ਹਿਸਾਬ ਨਾਲ ਅਸੀਂ ਚੱਕ ਲਿਆ।
ਆਪਦੇ ਮਤਲਬ ਕਿ ਜਿਹੜੇ ਹਥਿਆਰ ਚਲਾਉਣ ਲਈ ਬਰੂਦ ਵਗੈਰਾ।
ਹਾਂਜੀ ਹਾਂਜੀ, ਜੋ ਵੀ ਸਾਡੇ ਕੋਲ ਵੈਪਨ ਸੀਗਾ, ਉਹਦੇ ਹਿਸਾਬ ਨਾਲ ਹੀ ਅਸੀਂ ਉਹ ਅਮਨੀਸ਼ਨ ਚੱਕਣਾ ਸੀ।
ਹਾਂਜੀ, ਠੀਕ ਹੈ ਜੀ, ਮਤਲਬ ਉਹਨਾਂ ਕੁ ਤੁਸੀਂ ਇਕੱਠਾ ਕਰ ਲਿਆ ਜੀ ਮੁਕਾਬਲਾ ਕਰਾਂਗੇ।
ਹਾਂਜੀ, ਜਦੋਂ ਅਸੀਂ ਉਹ ਚੱਕ ਲਿਆ, ਚੱਕ ਕੇ ਤੇ ਫਿਰ ਅਸੀਂ ਆਪਦਾ ਜਿਹੜੀਆਂ ਆਪਣੀਆਂ ਗੱਡੀਆਂ ਹੁੰਦੀਆਂ, ਫੌਜੀ ਗੱਡੀਆਂ, ਉਹਨਾਂ 'ਚ ਸਵਾਰ ਹੋ ਗਏ।
ਹਾਂਜੀ। ਹਾਂਜੀ, ਓਕੇ।
ਐਤਵਾਰ ਦਾ ਦਿਨ ਸੀ।
ਖਾਣਾ ਵੀ ਬਣਿਆ ਪਿਆ ਸੀ ਦੁਪਹਿਰ ਦਾ।
ਅੱਛਾ ਜੀ। ਹਾਂਜੀ।
ਪਰ ਮੈਂ ਸਮਝਦਾ ਵੀ ਕਿਸੇ ਨੇ ਉਦੋਂ ਦੁਪਹਿਰ ਦਾ ਖਾਣਾ ਨਹੀਂ ਖਾਧਾ।
ਅੱਛਾ, ਮਤਲਬ ਕਿ ਮਨ ਹੀ ਨਹੀਂ ਮੰਨਿਆ ਮਤਲਬ।
ਮਨ ਹੀ ਨਹੀਂ ਮੰਨਿਆ।
ਹਾਂਜੀ।
ਉਦੋਂ ਪਹਿਲਾਂ ਪਹਿਲਾਂ ਹੀ ਤੁਰ ਪਏ।
ਠੀਕ ਠੀਕ ਹੈ।
ਤੁਰ ਪਏ ਤੇ ਰਾਹ ਦੇ ਵਿੱਚ ਆ ਕੇ ਫਿਰ ਦੇਖਿਆ ਵੀ ਫੌਜ ਦੇ ਬੰਦੇ ਜ਼ਿਆਦੇ ਸੀ ਤੇ ਗੱਡੀਆਂ ਥੋੜ੍ਹੀਆਂ ਜਿਹੀਆਂ ਘੱਟ ਸੀ।
ਹਾਂਜੀ। ਘੱਟ ਸੀ।
ਹਾਂ, ਫਿਰ ਕਈ ਥਾਵਾਂ ਤੋਂ ਅਸੀਂ ਰਸਤੇ ਦੇ ਵਿੱਚੋਂ ਪ੍ਰਾਈਵੇਟ ਬੱਸਾਂ ਵੀ ਫੜੀਆਂ ਸੀ,
ਓਕੇ।
ਜੋ ਕਿ ਅਸੀਂ ਬੱਸਾਂ ਦੇ ਵਿੱਚ ਕੁਝ ਬੰਦੇ ਕੀਤੇ। ਇੱਕ ਪੁਲਿਸ ਦੀ ਬੱਸ ਵੀ ਫੜੀ ਅਸੀਂ, ਜਿਹਦੇ 'ਚ ਪੁਲਿਸ ਜਾ ਰਹੀ ਸੀ, ਉਹ ਵੀ ਅਸੀਂ ਇੱਕ ਬੱਸ ਫੜੀ।
ਅੱਛਾ ਜੀ। ਹਾਂਜੀ।
ਤੇ
ਨਹੀਂ ਨਹੀਂ, ਮਤਲਬ ਕਿ ਉਹਨਾਂ ਨੇ ਕਿਹਾ ਨਹੀਂ ਵੀ ਬੱਸ ਅਸੀਂ ਨਹੀਂ ਦੇਣੀ ਤੁਹਾਨੂੰ ਜੀ?
ਨਹੀਂ, ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ। ਜਦੋਂ ਅਸੀਂ ਕਿਹਾ ਵੀ ਥੱਲੇ ਉਤਰ ਜਾਓ, ਸਾਨੂੰ ਬੱਸ ਚਾਹੀਦੀ ਹੈ, ਉਹ ਥੱਲੇ ਉਤਰ ਗਏ।
ਠੀਕ ਹੈ ਜੀ। ਹਾਂਜੀ। ਓਕੇ।
ਬਾਕੀ ਅਸੀਂ ਰਾਹ 'ਚ ਕਿਸੇ ਕਿਸਮ ਦੀ ਕੋਈ ਦਹਿਸ਼ਤ ਨਹੀਂ ਸੀ ਪਾਉਂਦੇ, ਕਿਸੇ ਨੂੰ ਅਸੀਂ ਕੁਝ ਨਹੀਂ ਸੀ ਕਹਿੰਦੇ।
ਹਾਂਜੀ। ਠੀਕ ਹੈ, ਮਤਲਬ ਕਿ ਇੱਥੇ ਆ ਰਹੇ ਸੀ ਡਾਇਰੈਕਟ।
ਸਾਡਾ ਮੇਨ ਜਿਹੜਾ ਅਕੀਦਾ ਸੀ ਸਾਡਾ ਦਰਬਾਰ ਸਾਹਿਬ ਆਉਣ ਦਾ ਸੀ।
ਹਾਂਜੀ, ਦਰਬਾਰ ਸਾਹਿਬ ਆਉਣ ਦਾ।
ਗੱਡੀਆਂ ਦੇ ਵਿੱਚ ਤੇਲ ਅਸੀਂ ਪਾਉਂਦੇ ਸੀ, ਸਾਨੂੰ ਦੇਖ ਕੇ ਵੀ ਲੋਕ ਪੈਟਰੋਲ ਪੰਪ ਛੱਡ ਕੇ ਭੱਜ ਜਾਂਦੇ ਸੀ।
ਹਾਂਜੀ। ਅੱਛਾ ਜੀ।
ਉਹਨਾਂ ਨੇ ਕਹਿਣਾ ਵੀ ਇਹ ਖਬਰਾਂ ਸਾਨੂੰ ਮਾਰ ਨਾ ਜਾਣ।
ਅੱਛਾ, ਮਤਲਬ ਕਿ ਉਹਨਾਂ ਦੇ ਦਹਿਸ਼ਤ ਸੀ ਉਹਨਾਂ ਦੇ ਮਨ 'ਚ ਵੀ।
ਦਹਿਸ਼ਤ ਸੀ ਉਹਨਾਂ ਨੇ ਸਾਡੇ ਕੋਲ ਇੰਨੇ ਹਥਿਆਰ ਬੰਦ, ਇੰਨੇ ਬੰਦਿਆਂ ਨੂੰ ਦੇਖ ਕੇ।
ਹੂੰ।
ਤੇ ਫਿਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ, ਭਿੰਡਰਾਂ ਵਾਲਾ ਜਿੰਦਾਬਾਦ।
ਹੂੰ। ਅੱਛਾ ਜੀ।
ਮਤਲਬ ਜੋ ਵੀ ਸਾਡੇ ਮਨ 'ਚ ਆਉਂਦਾ ਸੀ ਉਸ ਟਾਈਮ ਤੇ, ਜੋਸ਼ ਭਰੀਆਂ ਗੱਲਾਂ, ਹਾਂ, ਉਹ ਸਾਰੇ ਜਵਾਨਾਂ ਦੇ ਵਿੱਚ ਜੋਸ਼ ਸੀਗਾ।
ਹੂੰ। ਜੋਸ਼ ਦੀਆਂ ਗੱਲਾਂ ਖੈਰ। ਠੀਕ ਠੀਕ ਹੈ। ਉਹ ਤਾਂ ਹੀ ਉਹ ਫਿਰ ਚਲੇ ਜਾਂਦੇ, ਉਹਨਾਂ ਨੂੰ ਐ ਸੀ ਵੀ ਅਟੈਕ ਨਾ ਕਰਨ ਆਏ ਹੁਣ ਵੀ ਵੀ ਸਾਡੇ ਤੇ ਨਾ, ਜਿਵੇਂ ਫੌਜ ਹੈ, ਫੌਜ ਵੀ ਫੌਜ ਹੈ, ਫੌਜ ਨੇ ਤਾਂ ਅਟੈਕ ਕੀਤਾ।
ਹਾਂਜੀ ਹਾਂਜੀ ਹਾਂਜੀ। ਉਹਨਾਂ ਨੂੰ ਐ ਡਰ ਕੇ ਅਗਲਾ ਭੱਜ ਜਾਂਦਾ ਸੀ, ਹਾਂ ਵੀ ਫੌਜ ਆ, ਇੰਨੇ ਹਥਿਆਰ ਆ ਇਹਨਾਂ ਕੋਲੇ, ਵੀ ਸਾਡਾ ਨੁਕਸਾਨ ਨਾ ਕਰ ਜਾਣ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਅਸੀਂ ਕਿਸੇ ਦਾ ਨੁਕਸਾਨ ਕਰਨ ਵਾਸਤੇ ਨਹੀਂ ਸੀ ਤੁਰੇ ਉੱਥੋਂ ਵੀ ਰਸਤੇ 'ਚ ਕਿਸੇ ਦਾ ਨੁਕਸਾਨ ਕਰਨਾ।
ਹੂੰ ਹੂੰ।
ਸਾਡਾ ਤਾਂ ਮੇਨ ਜਿਹੜਾ ਸੀਗਾ ਮਤਲਬ ਅਕੀਦਾ ਸਾਡਾ ਉਹੀ ਸੀ, ਉਹਨਾਂ ਦਾ ਮੁਕਾਬਲਾ ਕਰਨਾ ਵੀ ਸਾਡੇ ਧਰਮ ਤੇ ਕਿਉਂ ਹਮਲਾ ਕੀਤਾ।
ਹੂੰ। ਜਿਹੜੀ ਫੌਜ ਹਮਲਾ ਕਰਦੀ ਸੀ ਉਹਨਾਂ ਦਾ ਮੁਕਾਬਲਾ ਕਰਨਾ ਸੀ। ਹਾਂਜੀ।
ਰਸਤੇ ਦੇ ਵਿੱਚ ਅਸੀਂ ਤੁਰੇ ਆਏ,
ਹੂੰ।
ਹੈਲੀਕਾਪਟਰ ਸਾਰਾ ਸਾਡੇ ਉੱਤੇ ਫਿਰਦਾ ਰਿਹਾ,
ਅੱਛਾ, ਮਤਲਬ ਉਹ ਫੌਜ ਨੇ ਵੀ ਇਹ ਕਿੱਥੇ ਕੀ।
ਹਾਂ ਵੀ ਇਹ ਕੀ ਕਾਰਵਾਈ ਕਰ ਰਹੇ, ਕਿੱਧਰ ਨੂੰ ਜਾ ਰਹੇ ਆ ਇਹ।
ਠੀਕ ਹੈ, ਠੀਕ ਹੈ।
ਤੇ ਸਾਡੇ ਵਿੱਚ ਕੁਝ ਜਵਾਨਾਂ ਨੇ ਕਿਹਾ ਵੀ ਨੇੜੇ ਨੇੜੇ ਫਿਰਦਾ ਸੀ ਰਾਤ ਨੂੰ ਸਾਡੇ, ਵੀ ਇਹਨੂੰ ਆਪਾਂ ਸਿੱਟ ਲਈਏ, ਲਾਹ ਲਈਏ।
ਹਾਂਜੀ ਹਾਂਜੀ। ਹਾਂਜੀ
ਫਿਰ ਅਸੀਂ ਕਿਹਾ ਵੀ ਨਹੀਂ, ਇਹ ਜੇ ਆਪਾਂ ਇਹਨੂੰ ਲਾਹ ਲਿਆ ਤੇ ਆਪਾਂ ਇੱਥੇ ਉਲਝ ਜਾਂਗੇ।
ਹਾਂਜੀ ਹਾਂਜੀ, ਵੀ ਉੱਥੇ ਆਪਣਾ ਜਿਹੜਾ ਮੇਨ ਟਾਰਗੇਟ ਆ ਉੱਥੇ ਹੂੰ, ਪਹੁੰਚ ਜਾਂਗੇ।
ਹਾਂ, ਵੀ ਜਿਹੜਾ ਮੇਨ ਆਪਣਾ ਟਾਰਗੇਟ ਆ ਉਹ ਤੋਂ ਆਪਾਂ ਖੁੰਝ ਜਾਂਗੇ, ਵੀ ਇਹਨੂੰ ਆਪਾਂ ਫਿਰਦਾ ਰਹਿਣ, ਜੇ ਆਪਾਂ ਨੂੰ ਕੁਝ ਕਹੂਗਾ ਦੇਖਾਂਗੇ।
ਹਾਂਜੀ ਹਾਂਜੀ।
ਚਲੋ ਉਹਨੇ ਸਾਡੇ ਤੇ ਕੋਈ ਅਟੈਕ ਨਹੀਂ ਕੀਤਾ, ਅਸੀਂ ਉਹਦੇ ਤੇ ਨਹੀਂ ਕੀਤਾ।
ਓਕੇ।
ਰਸਤੇ ਦੇ ਵਿੱਚ ਇੱਕ ਦੋ ਜਗ੍ਹਾ ਉਹਨਾਂ ਨੇ ਰਾਹ ਦੇ ਵਿੱਚ ਫੋਰਸ ਲਾਈ ਹੋਈ ਸੀ, ਉਹਨਾਂ ਨੇ ਸਾਡੀ ਹਾਲਤ ਵੇਖ ਕੇ ਉਹਨਾਂ ਨੇ ਸਾਡੇ ਤੇ ਅਟੈਕ ਨਹੀਂ ਕੀਤਾ।
ਹੂੰ। ਓਕੇ।
ਇਹ ਗੱਲਾਂ ਸਾਨੂੰ ਕਦੋਂ ਪਤਾ ਲੱਗਿਆ? ਸਾਨੂੰ ਬਾਅਦ ਦੇ ਵਿੱਚ ਪਤਾ ਲੱਗੀਆਂ, ਜਦੋਂ ਅਸੀਂ ਜੇਲ੍ਹ ਦੇ ਵਿੱਚ ਸੀ।
ਠੀਕ ਠੀਕ। ਅੱਛਾ ਜੀ।
ਉਦੋਂ ਸਾਨੂੰ ਉਸ ਫੌਜ ਨੇ ਜਾ ਕੇ ਦੱਸਿਆ ਵੀ ਸਾਨੂੰ ਤੁਹਾਡੇ ਅੱਗੇ ਲਾਇਆ ਗਿਆ ਸੀ।
ਹੂੰ।
ਮਤਲਬ ਅਸੀਂ ਜਦੋਂ ਅੱਗੇ ਜਾ ਕੇ ਜੌਨਪੁਰ ਸ਼ਹਿਰ ਆਉਂਦਾ ਯੂਪੀ ਦੇ ਵਿੱਚ, ਹਾਂਜੀ, ਜਦੋਂ ਸਾਰੀ ਰਾਤ ਲੰਘ ਗਈ, ਉਹ ਦਿਨ ਲੰਘ ਗਿਆ, ਦੂਏ ਦਿਨ ਸੁਬਾਹ ਜਦੋਂ ਅਸੀਂ ਉਹ ਸ਼ਹਿਰ ਦੇ ਵਿੱਚ ਆਏ, ਹੁਣ ਉਹ ਸ਼ਹਿਰ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਫੋਰਸ ਲੱਗੀ ਸੀ, ਇੰਡੀਅਨ ਆਰਮੀ ਆਪਣੀ।
ਯੂਪੀ 'ਚ। ਹਾਂਜੀ। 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 ਅੱਛਾ ਜੀ। ਇੰਡੀਅਨ ਆਰਮੀ ਉਹਦਾ।
ਹਾਂਜੀ, ਉਹਨਾਂ ਨੂੰ ਜਦੋਂ ਰਸਤੇ 'ਚ ਪਤਾ ਲੱਗ ਗਿਆ ਵੀ ਪਿੱਛੇ ਇਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ, ਵੀ ਇਹਨਾਂ ਦਾ ਹਾਲਤ ਜਿਹੜੀ ਹੈ ਵੀ ਖਰਾਬ ਹੈ, ਖਰਾਬ ਮਤਲਬ ਕਿ ਉਹ ਸਿੱਖ ਕੌਮ ਦੇ ਮੂਹਰੇ ਅੜਨਾ ਨਹੀਂ ਸੀ ਚਾਹੁੰਦੇ ਕੋਈ ਵੀ।
ਠੀਕ ਠੀਕ। ਹੂੰ। ਹੂੰ। ਹਾਂਜੀ ਹਾਂਜੀ।
ਇਹਨਾਂ ਨੂੰ ਫਿਰ ਮਜਬੂਰ ਬਸ ਇੱਥੇ ਸਾਡੇ ਤੇ ਚਾਰੇ ਪਾਸੋਂ ਤੋਂ ਹਮਲਾ ਕਰਨਾ ਪਿਆ।
ਅੱਛਾ, ਤੁਹਾਡੇ ਤੇ ਹਮਲਾ ਕਰਤਾ ਜੀ?
ਹਾਂਜੀ ਹਾਂਜੀ।
ਠੀਕ ਹੈ।
ਸ਼ਹਿਰ ਜਦੋਂ ਸਾਨੂੰ ਅਸੀਂ ਸਾਰੇ ਰਾਹ ਇਹੀ ਗੱਲਾਂ ਕਰਦੇ ਆਉਂਦੇ ਸੀ ਬਈ ਪੁੱਤਰੋ ਫੁੱਲਾਂ ਦੀ ਵਰਖਾ ਹੋਣ ਵਾਲੀ ਕੋਈ ਆ, ਕਿਉਂਕਿ ਜਦੋਂ ਤੁਸੀਂ ਆਪਾਂ ਆਮ ਵੀ ਉਹ ਗਾਣਾ ਵੀ ਇੱਕ ਸੁਣਿਆ, ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ।
ਹਾਂਜੀ ਹਾਂਜੀ, ਕਿਉਂਕਿ ਜਦੋਂ ਸੋਚ ਕੇ ਤੁਰੇ ਸੀ। ਹਾਂਜੀ। ਆਮ ਨਹੀਂ ਹੁੰਦੇ। ਠੀਕ ਠੀਕ ਹੈ।
ਹਾਂ, ਇਸੇ ਤਰ੍ਹਾਂ ਹੀ ਸਾਰਿਆਂ ਨੂੰ ਪਤਾ ਸੀ ਵੀ ਜਦੋਂ ਅਸੀਂ ਆ ਜਾ ਰਹੇ ਹਾਂ ਸਾਡੇ ਤੇ ਹਮਲਾ ਹੋਣਾ ਹੀ ਹੋਣਾ।
ਹਾਂ, ਹੋਣਾ ਹੀ ਹੋਣਾ, ਕਿਉਂਕਿ ਆਪਾਂ ਫੌਜ ਦੇ ਉਲਟ ਚੱਲ ਪਏ ਜਿੱਥੇ ਆਪਾਂ ਵਰਕ ਕਰਦੇ, ਇੰਡੀਆ ਦੇ ਉਲਟ ਚੱਲ ਪਏ।
ਹਾਂਜੀ ਹਾਂਜੀ, ਪੂਰੇ ਇੰਡੀਆ ਦੇ ਉਲਟਾਂ ਜਦੋਂ ਤੇ ਹਮਲਾ ਤਾਂ ਸਾਡੇ ਤੇ ਹੋਣਾ ਹੀ ਸੀ।
ਬਿਲਕੁਲ ਬਿਲਕੁਲ।
ਜੌਨਪੁਰ ਸ਼ਹਿਰ 'ਚ ਆ ਕੇ ਸਾਡੇ ਤੇ ਹਮਲਾ ਹੋ ਗਿਆ।
ਠੀਕ ਹੈ ਜੀ।
ਉਹਨਾਂ ਨੇ ਗ੍ਰਨੇਡ ਵਗੈਰਾ ਸਿੱਟੇ, ਦੋ ਤਿੰਨ ਗੱਡੀਆਂ 'ਚ ਗ੍ਰਨੇਡ ਸਿੱਟੇ ਗਏ ਸਾਡੀਆਂ 'ਚ।
ਅੱਛਾ ਜੀ।
ਤੇ ਪਰ ਉਹ ਅਚਾਨਕ ਜਿਵੇਂ ਗੁਰੂ ਸਾਹਿਬ ਆਪ ਵਰਤਦੇ ਆ ਵਿੱਚ, ਉਹ ਗ੍ਰਨੇਡ ਮਿਸ ਹੋ ਗਏ, ਚੱਲੇ ਨਹੀਂ।
ਹਾਂਜੀ ਹਾਂਜੀ।
ਉਦੋਂ ਨੂੰ ਜਿਹੜੀ ਆਪਣੀ ਫੌਜ ਦੇ ਜਵਾਨ ਸੀ ਛਾਲਾਂ ਮਾਰ ਕੇ ਵਿੱਚੋਂ ਪਾਸੇ ਅਸੀਂ ਸਭ ਕੋਈ ਉੱਥੇ ਪੋਜੀਸ਼ਨ ਲੈ ਲਈ, ਕਿਸੇ ਨੇ ਉੱਥੇ ਲੈ ਲਈ, 5-5 10-10 ਬੰਦੇ।
ਹਾਂਜੀ।
ਚਲੋ ਜੀ, ਗੋਲੀ ਚੱਲਣੀ ਸ਼ੁਰੂ ਹੋ ਗਈ।
ਤੁਸੀਂ ਵੀ ਜਵਾਬੀ ਹਮਲਾ ਸ਼ੁਰੂ ਕਰ।
ਜਵਾਬੀ ਹਮਲਾ ਅਸੀਂ ਵੀ ਕਰਤਾ, ਗੋਲੀ ਦੋਵਾਂ ਪਾਸੇ ਚੱਲਣਾ ਸ਼ੁਰੂ ਹੋ ਗਈ।
ਓਕੇ।
ਗੋਲੀਬਾਰੀ ਇੰਨੀ ਭਿਆਨਕ ਹੁੰਦੀ ਆ ਉਹ।
ਹਾਂਜੀ
ਇੱਕ ਤਾਂ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਲੜਨਾ, ਆਪਾਂ ਨੂੰ ਪਤਾ ਹੁੰਦਾ ਵੀ ਇਦੂ ਗਾਂਹ ਬਾਰਡਰ ਹੈ।
ਹਾਂਜੀ। ਹਾਂ, ਵੀ ਉਹ ਸਾਹਮਣੇ ਹੀ ਆ ਅਗਲੇ, ਇੱਥੇ ਚਾਰੇ ਪਾਸੇ ਕਵਰ ਸੀ।
ਹਾਂ, ਵੀ ਇਦੂ ਗਾਂਹ ਆਪਣੀ ਜਿਹੜੀ ਉਲਟ ਫੌਜ ਆ ਆਪਣੇ, ਉਹ ਆਪਣੇ ਸਾਹਮਣੇ ਖੜੀ ਇਦੂ ਅੱਗੇ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਇੱਕ ਤੁਹਾਨੂੰ ਚਾਰੇ ਪਾਸੇ ਤੋਂ ਘੇਰਾ ਪੈ ਜਾਵੇ, ਹਾਂਜੀ, ਪਤਾ ਹੀ ਨਾ ਹੋਵੇ ਬੰਦਾ ਕਿੱਥੇ ਬੈਠਾ ਕਿੱਥੇ ਨਹੀਂ, ਨਾ ਇਸ ਗੱਲ ਦਾ ਪਤਾ ਹੋਵੇ ਵੀ ਇੱਥੇ ਹਮਲਾ ਹੋਣਾ ਆਪਣੇ ਤੇ।
ਹਾਂ, ਚਾਰੇ ਪਾਸੇ ਕਵਰ ਹੋ ਗਏ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਫਿਰ ਉਦੋਂ ਖਲਬਲੀ ਮੱਚਣੀ ਸੁਭਾਵਿਕ ਹੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਇੱਧਰ ਉੱਧਰ ਉਥਲ ਪੁਥਲ ਹੋ ਗਈ, ਗੋਲੀਆਂ ਵੱਜਣੀਆਂ ਸ਼ੁਰੂ ਹੋ ਗਈਆਂ, ਸਾਡੇ ਜਿਹੜੇ ਜਵਾਨ ਸੀ ਉਹ ਮਰਨੇ ਸ਼ੁਰੂ ਹੋ ਗਏ।
ਹਾਂਜੀ ਹਾਂਜੀ। ਓਕੇ।
ਉਧਰੋਂ ਜਵਾਨਾਂ ਨੇ ਪੋਜੀਸ਼ਨਾਂ ਲੈ ਲਈਆਂ, ਆਪਣੋ ਆਪਣੀ ਫਾਇਰਿੰਗ ਸਭ ਨੇ ਸ਼ੁਰੂ ਕਰਤੀ।
ਹੂੰ। ਓਕੇ। ਤੇ ਕਿੰਨਾ ਟਾਈਮ ਚੱਲੀ ਫਿਰ ਤੁਹਾਡੀ ਇਹ ਮੁੱਠ?
ਸਾਰਾ ਦਿਨ ਗੋਲੀ ਚੱਲਦੀ ਰਹੀ, ਸਾਰਾ ਦਿਨ, ਸਾਰਾ ਦਿਨ।
ਸਾਰਾ ਦਿਨ? ਠੀਕ ਠੀਕ।
ਆਹੀ 10 ਜੂਨ ਦੇਖੋ ਕਿੰਨੀ ਗਰਮੀ ਹੈ।
ਹਾਂਜੀ ਹਾਂਜੀ।
ਜਾਣੀ ਕਿ ਕਹਿੰਦੇ ਆ ਨਾ ਜੇ ਲੋਕ ਮਾੜੇ ਆ ਤਾਂ ਵਿੱਚ ਚੰਗੇ ਵੀ ਹੁੰਦੇ ਆ।
ਹਾਂਜੀ। ਬਿਲਕੁਲ ਬਿਲਕੁਲ।
ਸਾਡੇ ਉਸ ਟਾਈਮ ਇੱਕ ਯਾਦ ਹੈ ਵੀ ਅਸੀਂ ਜਿਹੜੀ ਕੰਧ ਨਾਲ ਬੈਠੇ ਅਸੀਂ ਫਾਇਰਿੰਗ ਕਰ ਰਹੇ ਸੀ, ਉਹ ਕੰਧ 3 ਕੁ ਫੁੱਟ ਉੱਚੀ ਹੋਊਗੀ, 2.5-3।
ਹਾਂਜੀ। ਅੱਛਾ ਜੀ।
ਉਹਦੇ ਨਾਲ ਅਸੀਂ ਸਾਰਾ ਦਿਨ ਫਾਇਰਿੰਗ ਚੱਲਦੀ ਰਹੀ। ਧੁੱਪ ਸੀ ਜਮਾਂ ਕੜਕ,
ਓਕੇ।
ਤੇ ਪਾਣੀ ਵੱਲੋਂ ਪਿਆਸੇ, ਨਾ ਕੁਛ ਖਾਧਾ ਨਾ ਵਾਸਤਾ,
ਹੂੰ ਹੂੰ। ਇੱਕ ਉੱਦਾਂ ਭੁੱਖੇ ਚੱਲੇ ਸੀ।
ਭੁੱਖੇ ਚੱਲੇ ਸੀ ਤੇ ਬਹੁਤ ਜਾਣੀ ਭੈੜੇ ਹਾਲਾਤ ਸੀ।
ਹਾਂਜੀ
ਉਸ ਜਦੋਂ ਉਸ ਘਰ ਦੇ ਵਿੱਚ ਇੱਕ ਘਰ ਸੀ, ਉਹ ਘਰ ਹੀ ਸੀ, ਸ਼ਹਿਰ ਹੀ ਸੀਗਾ।
ਹਾਂਜੀ ਹਾਂਜੀ।
ਉਹ ਘਰ ਦੇ ਵਿੱਚ ਜਿਹੜੇ 'ਚ ਬੈਠੇ ਸੀ ਨਾ, ਤੇ ਉਹ ਇੱਕ ਉਸ ਘਰ ਦੇ ਵਿੱਚ ਬਜ਼ੁਰਗ ਔਰਤ ਸੀ, ਬੁੱਢੀ।
ਠੀਕ।
ਤਾਂ ਉਸ ਔਰਤ ਨੇ ਕੀ ਕੀਤਾ ਨਾ, ਉਹਨੂੰ ਪਤਾ ਲੱਗਿਆ ਵੀ ਇਹ ਸਵੇਰ ਦੇ ਤਿੰਨ ਚਾਰ ਜਵਾਨ ਸਵੇਰ ਦੇ ਬੈਠੇ ਆ, ਸਵੇਰ ਦੀ ਫਾਇਰਿੰਗ ਹੋ ਰਹੀ, ਵੀ ਇਹਨਾਂ ਨੇ ਨਾ ਕੁਛ ਖਾਧਾ ਨਾ ਇਹਨਾਂ ਨੇ ਪੀਤਾ।
ਹਾਂਜੀ ਹਾਂਜੀ। ਹਾਂਜੀ। ਹੂੰ।
ਜਿਵੇਂ ਆਪਣੇ ਵੀ ਬਾਰਡਰ ਤੇ ਲੋਕ ਜੰਗ ਦੇ ਵੇਲੇ ਪਾਣੀ ਵੀ ਪਿਆਉਂਦੇ ਆ, ਦੁੱਧ ਵੀ ਪਿਆਉਂਦੇ ਆ, ਸਾਰਾ ਕੁਝ ਕਰਦੇ ਆ।
ਬਿਲਕੁਲ ਬਿਲਕੁਲ। ਹੂੰ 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 ਹੂੰ।
ਉਸ ਮਾਤਾ ਜੀ ਨੇ ਸਾਡੇ ਕੋਲੇ ਉਹ ਬਹਿ ਬਹਿ ਕੇ ਪਾਣੀ ਦਾ ਗੜਬਾ ਭਰ ਕੇ ਲਿਆਈ।
ਹੂੰ। ਓਕੇ, ਮਤਲਬ ਕਿ ਹਾਂ ਉਹ ਵੀ ਆਪ ਨੂੰ ਵੀ ਖਤਰਾ ਸੀ।
ਹਾਂ, ਮੈਨੂੰ ਪਤਾ ਵੀ ਕਿਲੋ ਦੇ ਨੇੜੇ ਉਹ ਗੁੜ ਲਿਆਈ।
ਠੀਕ।
ਆ ਕੇ ਸਾਨੂੰ ਕਹਿੰਦੀ ਵੀ ਬੇਟਾ ਤੁਸੀਂ ਸਵੇਰ ਦਾ ਕੁਛ ਨਹੀਂ ਖਾਧਾ।
ਹੂੰ।
ਤੇ ਅਸੀਂ ਕਿਹਾ ਮਾਤਾ ਜੀ ਖਾਣਾ ਕਿੱਥੋਂ ਆ, ਵੀ ਗੋਲੀ ਤਾਂ ਸਿਰ ਨਹੀਂ ਚੱਕਣ ਦਿੰਦੀ।
ਹੂੰ।
ਤੇ ਉਹ ਕਹਿੰਦੇ ਵੀ ਸਾਨੂੰ ਉਹਨਾਂ ਨੇ ਪਾਣੀ ਪਿਆਇਆ, ਗੁੜ ਖਵਾਇਆ, ਅਸੀਂ ਰੱਜ ਲਏ ਬਿਲਕੁਲ।
ਹੂੰ। ਠੀਕ, ਐਨਰਜੀ ਆ ਗਈ, ਕਿੱਥੇ ਤਾਂ ਬੰਦਾ ਟੁੱਟਿਆ ਹੋਇਆ ਸੀ ਨਾ।
ਹਾਂ, ਜਦੋਂ ਅਸੀਂ ਰੱਜ ਲਏ ਫਿਰ ਸਾਨੂੰ ਫੇਰ ਹੋਰ ਵੀ ਪੂਰਾ ਮਤਲਬ ਸਰੀਰ ਵੀ ਤਕੜਾ ਹੋ ਗਿਆ।
ਹੂੰ।
ਪਰ ਸੋਚ ਇਹ ਹੁੰਦੀ ਹੈ ਉਦੋਂ ਵੀ ਅਸੀਂ ਇੱਥੇ ਜਿਉਣ ਵਾਸਤੇ ਤਾਂ ਆਏ ਨਹੀਂ।
ਹੂੰ। ਓਕੇ, ਦਿਮਾਗ 'ਚ ਇਹੀ ਸੀ ਕਿਉਂਕਿ ਇੰਨੀ ਫੌਜ ਨਾਲ ਮੁਕਾਬਲਾ।
ਪੱਕਾ ਪੱਕਾ ਦਿਮਾਗ ਦੇ ਵਿੱਚ ਇਹ ਸੋਚ ਹੁੰਦੀ ਹੈ ਵੀ ਜਦੋਂ ਬੰਦਾ ਕੋਈ ਵੀ ਲੜਾਈ ਨੂੰ ਜਾਂ ਇਹੋ ਜਿਹੇ ਕੰਮ ਨੂੰ ਜਾਂਦਾ, ਉਹ ਤਾਂ ਆਪਾਂ ਨੂੰ ਪਤਾ ਹੈ।
ਹੂੰ। ਹਾਂਜੀ ਹਾਂਜੀ।
ਜਦੋਂ ਮੱਚਦੀ ਅੱਗ ਛਾਲਾਂ ਮਾਰਾਂਗੇ, ਮੱਚਣਾ ਤਾਂ ਹੈਗਾ ਹੀ ਹੈਗਾ, ਉਹ ਤਾਂ ਆਪਾਂ ਨੂੰ ਪਤਾ ਹੈ।
ਬਿਲਕੁਲ ਬਿਲਕੁਲ। ਹੂੰ।
ਜਦੋਂ ਆਪਾਂ ਇਸ ਕੰਮ ਵਾਸਤੇ ਤੁਰੇ ਆ ਤੇ ਆਪਣੇ ਤੇ ਹਮਲੇ ਹੋਣੇ, ਗੋਲੀਆਂ ਵੱਜਣੀਆਂ, ਇਹ ਤਾਂ ਬਿਲਕੁਲ ਜਾਇਜ਼ ਹੈ।
ਹੂੰ। ਜੈ ਜੈ।
ਇਹ ਕੋਈ ਨਜਾਇਜ਼ ਨਹੀਂ ਕਹਿੰਦੇ ਵੀ ਸਾਡੇ ਜਵਾਨ ਕਿਉਂ ਮਰ ਗਏ।
ਹੂੰ ਹੂੰ।
ਜਦੋਂ ਭੁੱਬਲ 'ਚ ਹੱਥ ਪਾਵਾਂਗੇ, ਹੱਥ ਤਾਂ ਮੱਚਣੇ ਆ। ਸਾਰਾ ਦਿਨ ਜਦੋਂ ਗੋਲੀ ਚੱਲਦੀ ਰਹੀ, ਸਾਡੇ ਕੋਲੇ ਅਮਨੀਸ਼ਨ ਖਤਮ ਹੋ ਗਿਆ, ਸਾਡੇ ਮਗਰ ਸਪਲਾਈ ਹੈ ਨਹੀਂ,
ਹਾਂਜੀ, ਉਹਨਾਂ ਕੋਲੇ ਤਾਂ ਸੀਗੀ ਸਪਲਾਈ ਸੀ।
ਉਹਨਾਂ ਕੋਲੇ ਸਪਲਾਈ ਹੈ। ਤੇ ਸਾਡੇ ਬਹੁਤ ਜਵਾਨ ਸਾਡੇ ਮਰ ਗਏ, ਸਾਰੀਆਂ ਗਲੀਆਂ 'ਚ ਥਾਂ ਥਾਂ ਲਾਸ਼ਾਂ ਉਹਨਾਂ ਦੀਆਂ ਪਈਆਂ।
ਓਕੇ। ਓਕੇ।
ਜਦੋਂ ਭਾਈ ਅਖੀਰ ਨੂੰ ਸਾਡੇ ਜੋ ਸੁਪੀਰੀਅਰ ਸੀਨੀਅਰ ਕਮਾਂਡਰ ਸੀ, ਉਹ ਕਹਿੰਦੇ ਵੀ ਹੁਣ ਆਪਣੇ ਕੋਲੇ ਗੋਲੀ ਸਿੱਕਾ ਵੀ ਹੈ ਨਹੀਂ, ਵੀ ਹੁਣ ਤਾਂ ਆਪਾਂ ਮਰਨਾ ਹੀ ਆ, ਨਜਾਇਜ਼ ਹੀ ਮਰਾਂਗੇ।
ਹੂੰ। ਹੂੰ। ਹੂੰ, ਵੀ ਜਦੋਂ ਆਪਾਂ ਮੁਕਾਬਲਾ ਤਾਂ ਕਰ ਨਹੀਂ ਸਕਦੇ।
ਮੁਕਾਬਲਾ ਜਦੋਂ ਆਪਣੇ ਕੋਲ ਹਥਿਆਰ ਦੇ ਵਿੱਚ ਹੈ ਹੀ ਕੁਛ ਨਹੀਂ ਰਿਹਾ ਚਲਾਉਣ ਨੂੰ, ਵੀ ਇਹਦੇ ਨਾਲੋਂ ਚੰਗਾ ਵੀ ਆਪਾਂ ਗ੍ਰਿਫਤਾਰੀਆਂ ਦੇ ਦਈਏ।
ਹਥਿਆਰ। ਹਾਂ। ਹੂੰ। ਹੂੰ।
ਚਲੋ ਨਾਲ ਦੇ ਸਿੰਘਾਂ ਨੇ ਸਾਰਿਆਂ ਨੇ, ਜਿੰਨੇ ਵੀ ਜਵਾਨ ਸੀਗੇ, ਸਾਰੇ ਕਹਿੰਦੇ ਵੀ ਠੀਕ ਹੈ, ਜਦੋਂ ਆਪਣੇ ਮਗਰ ਸਪਲਾਈ ਹੈ ਨਹੀਂ ਅਮਨੀਸ਼ਨ ਦੀ, ਕੋਈ ਚੀਜ਼ ਆਪਣੇ ਕੋਲ ਹਥਿਆਰ ਨਹੀਂ ਆ ਰਿਹਾ, ਗੋਲੀ ਸਿੱਕਾ ਨਹੀਂ ਆ ਰਿਹਾ, ਖਾਣਾ ਨਹੀਂ ਆ ਰਿਹਾ, ਕੁਛ ਨਹੀਂ ਆ ਰਿਹਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ।
ਚਲੋ ਜੀ, ਸ਼ਾਮ ਦੇ ਟਾਈਮ ਸਭ ਨੇ ਗ੍ਰਿਫਤਾਰੀ ਦੇਤੀ।
ਹੂੰ।
ਸਾਨੂੰ ਉੱਥੇ ਇੱਕ ਕੋਈ ਜਗ੍ਹਾ ਸੀ, ਉੱਥੇ ਸਾਨੂੰ ਲੈ ਗਏ। ਸਾਨੂੰ ਕਿਹੜਾ ਉਹ ਜਗ੍ਹਾ ਦਾ ਨਾਂ ਪਤਾ।
ਹਾਂਜੀ ਹਾਂਜੀ।
ਉਹ ਜਗ੍ਹਾ ਤੇ ਸਾਨੂੰ ਗੱਡੀਆਂ 'ਚ ਬਹਾ ਕੇ ਲੈ ਗਏ।
ਹੂੰ।
ਸਾਰੀਆਂ ਜਿਹੜੀਆਂ ਲਾਸ਼ਾਂ ਸੀ ਉਹ ਉੱਥੇ ਇਕੱਠੀਆਂ ਕਰਕੇ ਲਿਆਂਦੀਆਂ।
ਠੀਕ।
ਸਾਡੇ ਨਾਲ ਦੋ ਸਕੇ ਭਰਾ ਸੀਗੇ, ਉਹਨਾਂ 'ਚੋਂ ਇੱਕ ਸ਼ਹੀਦੀ ਹੋ ਪ੍ਰਾਪਤ ਕਰ ਗਿਆ ਤੇ ਇੱਕ ਜਿਉਂਦਾ ਸੀ।
ਹਾਂਜੀ। ਠੀਕ ਹੈ।
ਜਦੋਂ ਇਹ ਲਾਸ਼ਾਂ ਸਾਡੇ ਸਾਹਮਣੇ ਲਿਆ ਕੇ ਰੱਖੀਆਂ, ਤਕਰੀਬਨ 45-50 ਜਵਾਨ ਸਾਡੇ ਮਤਲਬ ਸ਼ਹੀਦ ਹੋ ਗਏ, ਜਿਹੜੇ ਸਾਡੇ ਸਾਹਮਣੇ ਪਏ ਸੀ।
ਹੂੰ। ਸ਼ਹੀਦ ਹੋ ਗਏ। ਹਾਂਜੀ ਹਾਂਜੀ।
ਤੇ ਲਾਸ਼ਾਂ ਉਹਨਾਂ ਦੀਆਂ ਇੰਨੀ ਬੁਰੀ ਹਾਲਤ ਸੀ।
ਹੂੰ।
ਹੁਣ ਜਿਹਦੇ ਮੰਨ ਲਓ ਵੀ ਗ੍ਰਨੇਡ ਚੱਲ ਗਿਆ ਕੋਲੇ ਆ ਕੇ, ਜਾਂ ਗੋਲੀਆਂ 10-20 ਲੰਘ ਗਈਆਂ ਵਿੱਚ ਦੀ, ਤੇ ਉਹਦੇ ਸਰੀਰ ਦੀ ਹਾਲਤ ਦੇਖੋ ਕੀ ਹੋਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਰੀਰ ਹੀ ਉੱਦਾਂ ਹੀ ਖਿਲਰ ਗਿਆ ਹੋਊ।
ਜਿਹੜੀਆਂ ਇਹਨਾਂ ਦੀਆਂ ਵੱਡੀਆਂ ਰੌਂਦ ਆ, ਵੱਡੀਆਂ ਗੋਲੀਆਂ, ਇਹ ਤਾਂ ਇੱਕ ਲੰਘ ਜੇ ਬੰਦੇ ਦਾ ਦੂਜਾ ਪਾਸਾ ਪਾੜ ਦਿੰਦੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਜਿਹਦੇ ਵਿੱਚ ਦੀ ਇਕੱਠੀਆਂ 10-10 20-20 ਲੰਘ ਗਈਆਂ, ਉਹਨਾਂ ਦਾ ਹਾਲਤ ਕੀ ਬਣ ਗਈ ਹੋਊ।
ਬਹੁਤ ਬੁਰੇ ਹਾਲਾਤ।
ਖਿੱਲਰ ਗਏ ਸਾਰੇ ਜਮਾਂ।
ਹਾਂਜੀ ਹਾਂਜੀ।
ਕਈਆਂ ਦੇ ਸਿਰ 'ਚ ਵੱਜੇ, ਉਹ ਸਿਰ ਉੱਡ ਗਏ।
ਹਾਂਜੀ।
ਕਈਆਂ ਦੇ ਲੱਤਾਂ ਬਾਹਾਂ ਉੱਡ ਗਈਆਂ, ਕਈਆਂ ਦੇ ਧੜ ਉੱਡ ਗਏ।
ਹਾਂਜੀ ਹਾਂਜੀ। ਓਕੇ।
ਜਦੋਂ ਉਹ ਸਾਡੇ ਸਾਹਮਣੇ ਲਿਆ ਕੇ ਲਾਸ਼ਾਂ ਇੱਥੇ ਰੱਖਤੀਆਂ, ਉਹਨਾਂ ਦੇ ਵਿੱਚ ਕੁਝ ਜਵਾਨ ਹਜੇ ਸਾਹ ਵੀ ਲੈਂਦੇ ਸੀ।
ਅੱਛਾ ਜੀ।
ਜਿਨ੍ਹਾਂ ਦੇ ਗੋਲੀ ਕਿਤੇ ਸਹੀ ਟਿਕਾਣੇ ਤੇ ਨਹੀਂ ਸੀ ਨਾ ਵੱਜੀ, ਉਹ ਸਾਹ ਵੀ ਲੈਂਦੇ ਸੀ।
ਓਕੇ।
ਉਹ ਸਾਹ ਲੈਂਦੇ ਸੀ ਤੇ ਪਰ ਸਾਨੂੰ ਉੱਥੇ ਬਚਾਉਣ ਵਾਲਾ ਕੋਈ ਨਹੀਂ ਸੀ।
ਬਿਲਕੁਲ ਬਿਲਕੁਲ।
ਬਚਾਉਣ ਵਾਲਾ ਕਿਉਂਕਿ ਜਦੋਂ ਅਸੀਂ ਲੜ ਹੀ government ਦੇ ਉਲਟ ਰਹੇ ਹਾਂ ਤੇ ਸਾਨੂੰ ਬਚਾਉਣਾ ਕਿਹਨੇ ਸੀ?
ਬਿਲਕੁਲ ਬਿਲਕੁਲ, ਉਹਨਾਂ ਦੇ ਤਾਂ ਆਪੋਜ਼ਿਟ ਹੋ।
ਸਾਨੂੰ ਤਾਂ ਸਭ ਮਾਰਨ ਵਾਲੇ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਦੇਖਦੇ ਰਹੇ, ਉਹ ਮੁੰਡਾ ਰੋਣ ਲੱਗ ਗਿਆ ਜਿਹਦਾ ਭਰਾ ਸੀ ਸਕਾ ਇੱਕ।
ਬਿਲਕੁਲ।
ਅਸੀਂ ਕਿਹਾ ਵੀ ਰੋਣ ਦੀ ਕਿਹੜੀ ਗੱਲ ਹੈ, ਜਿਹੜੇ ਆਹ ਸਾਰੇ ਮਾਵਾਂ ਦੇ ਪੁੱਤ ਸਾਰੇ ਹੀ ਆਪਣੇ ਭਰਾ ਹੈ।
ਹਾਂਜੀ ਹਾਂਜੀ।
ਵੀ ਜੋ ਹੋਣਾ ਸੀ, ਜਦੋਂ ਆਪਾਂ ਨੂੰ ਪਤਾ ਸੀ, ਜਦੋਂ ਆਪਾਂ ਕਦਮ ਚੱਕਿਆ ਵੀ ਇਹ ਕੰਮ ਤਾਂ ਹੋਣਾ ਹੈ।
ਹੋਣਾ ਹੋਣਾ।
ਜਦੋਂ ਆਪਾਂ ਆਪਦਾ ਉੱਥੋਂ ਕਦਮ ਇਹ ਚੱਕ ਲਿਆ ਹਥਿਆਰਬੰਦ ਹੋ ਕੇ, ਤੇ ਇਹ ਤਾਂ ਪਤਾ ਹੀ ਸੀ ਵੀ ਗੋਲੀ ਤੇ ਚੱਲਣੀ ਚੱਲਣੀ ਹੈ।
ਹਾਂਜੀ ਹਾਂਜੀ।
ਤੇ ਚੱਲੇ ਵੀ ਆਪਾਂ ਗੋਲੀ ਚਲਾਉਣ ਨੂੰ ਹੀ ਸੀ, ਹੋਰ ਤਾਂ ਕੋਈ ਕੰਮ ਹੀ ਨਹੀਂ ਸੀ।
ਬਿਲਕੁਲ ਬਿਲਕੁਲ।
ਜਾਂ ਆਪ ਮਾਰਾਂਗੇ ਜਾਂ ਅਗਲੇ ਨੂੰ ਮਾਰਾਂਗੇ, ਕੰਮ ਹੀ ਇਹ ਸੀ।
ਹੂੰ ਹੂੰ ਹੂੰ।
ਇਸ ਤਰ੍ਹਾਂ ਫਿਰ ਜਦੋਂ ਇੱਕ ਟਰੱਕ ਲਿਆਂਦਾ ਉਹਨਾਂ ਨੇ, ਜਿਹੜੀ ਆਰਮੀ ਦੂਜੀ ਲੱਗੀ ਸੀ, ਉਹਨਾਂ ਜਦੋਂ ਟਰੱਕ ਲਿਆਂਦਾ, ਉਹ ਕਹਿੰਦੇ ਵੀ ਇਹ ਲਾਸ਼ਾਂ ਸਾਰੀਆਂ ਟਰੱਕ ਦੇ ਵਿੱਚ ਸਿੱਟ ਦਿਓ, ਸਾਨੂੰ ਕਹਿੰਦੇ।
ਬਿਲਕੁਲ।
ਅਸੀਂ ਉਹਨਾਂ ਨੂੰ ਕਿਹਾ ਵੀ ਕੁਛ ਬੰਦੇ ਸਹਿਕਦੇ ਆ ਵਿੱਚ, ਅਜੇ ਕੁਛ ਜਾਨ ਹੈਗੀ ਇਹਨਾਂ 'ਚ। ਉਹ ਕਹਿੰਦੇ ਤੁਸੀਂ ਹੁਕਮ ਮੰਨੋ, ਬਸ ਗੱਲ ਨਾ ਕਰੋ ਬਾਹਲੀ, ਕਿਉਂਕਿ ਸਾਡੇ ਤਾਂ ਕੋਈ ਪੱਖ 'ਚ ਹੈ ਹੀ ਨਹੀਂ ਸੀ।
ਹੂੰ। ਪੱਖ ਨੇ, ਹਾਂ, ਉਲਟ ਹੀ ਸੀ ਨਾ ਸਾਰਾ ਕੁਝ ਤੁਸੀਂ ਸੀ।
ਹਾਂ ਹਾਂ, ਜਿਹੜੇ ਚੱਲ ਮਰ ਗਏ ਸੀ ਉਹ ਵੀ ਸਿੱਟ ਤੇ ਵਿੱਚੇ ਟਰੱਕ ਦੇ, ਅਸੀਂ ਐ ਮਤਲਬ ਲੱਤਾਂ ਬਾਹਾਂ ਫੜਨੀਆਂ, ਐ ਹਉ ਕਹਿ ਕੇ ਟਰੱਕ 'ਚ ਸਿੱਟ ਤੇ।
ਹੂੰ ਹੂੰ ਹੂੰ
ਹੁਣ 45-50 ਲਾਸ਼ਾਂ, ਟਰੱਕ ਵੀ ਅੱਧਾ ਹੋ ਗਿਆ, ਕਿੰਨੀਆਂ ਲਾਸ਼ਾਂ ਬਣ ਜਾਂਦੀਆਂ।
ਹੂੰ ਹੂੰ ਹੂੰ।
ਪਰ ਸਾਨੂੰ ਕਿਸੇ ਨੇ ਜਾ ਕੇ ਸਾਡੇ ਨਾਲ ਹਮਦਰਦੀ ਵਾਲੀ ਤਾਂ ਗੱਲ ਨਾ ਤਾਂ ਰਹੀ ਸੀ ਤੇ ਨਾ ਹੀ ਸਾਡੇ ਨਾਲ ਕੋਈ ਕਰ ਸਕਦਾ ਸੀ।
ਹੂੰ। ਠੀਕ ਹੈ।
ਸਾਡੇ ਤੇ ਕੁੱਟਮਾਰ ਵੀ ਹੋਈ, ਸਾਡੇ ਸਿਰਾਂ 'ਚ ਵੀ ਡੰਡੇ ਵੱਜੇ, ਹੁੰਦਾਂ ਵੀ ਡਾਂਗਾਂ ਦੀਆਂ ਸਾਡੇ ਢਿੱਡ ਦੇ ਵਿੱਚ ਮਾਰੀਆਂ ਗਈਆਂ।
ਅੱਛਾ ਜੀ। ਹੂੰ ਹੂੰ।
ਸਾਨੂੰ ਉੱਥੋਂ ਕੈਦ ਕਰ ਲਿਆ। ਕੈਦ ਕਰਕੇ ਲਿਜਾ ਕੇ ਸਾਨੂੰ ਕੁਝ ਦਿਨ ਸਾਨੂੰ ਉਹਨਾਂ ਨੇ ਬਨਾਰਸ ਰੱਖਿਆ।
ਠੀਕ ਹੈ। ਯਾਨੀ ਟੌਰਚਰ ਵੀ ਕਰਦੇ ਰਹੇ, ਕੁੱਟਦੇ ਮਾਰਦੇ ਵੀ ਨਾਲ।
ਟੌਰਚਰ ਬਾਅਦ ਦੇ ਵਿੱਚ ਕੀਤਾ, ਟੌਰਚਰ ਪਹਿਲਾਂ ਵੀ ਕੀਤਾ, ਬਾਅਦ 'ਚ ਵੀ ਕੀਤਾ।
ਹੂੰ, ਅੱਛਾ ਜੀ। ਓਕੇ।
ਉਦੋਂ ਵੀ ਉਹਨਾਂ ਨੇ ਮਤਲਬ ਸਾਡੇ ਤੇ ਐਨ ਜਿਵੇਂ ਕਹਿੰਦੇ ਹੁੰਦੇ ਬਾਜ ਵਰਗੀ ਅੱਖ ਰੱਖਦੇ ਸੀ ਵੀ ਇਹ ਬੰਦੇ ਬਾਗੀ fauji ਆ, ਵੀ ਇਹਨਾਂ ਦਾ ਹਜੇ ਵੀ ਕੋਈ ਭਰੋਸਾ ਨਹੀਂਗਾ, ਵੀ ਆਪਾਂ ਤੋਂ
ਹੂੰ। ਭਰੋਸਾ ਨਹੀਂ ਵੀ ਕਿਉਂਕਿ ਇਹਨਾਂ ਕੋਲੇ ਵੈਪਨ ਨਹੀਂ ਸੀ ਤਾਂ ਕਰਕੇ।
ਵੀ ਆਪਣਾ ਸ਼ਾਸਤਰ ਖੋਹ ਕੇ ਹੀ ਆਪਾਂ ਨੂੰ ਕੁਛ ਕਰ ਜਾਣ, ਇਹਨਾਂ ਦਾ ਕੋਈ ਪਤਾ ਨਹੀਂ।
ਹੂੰ ਹੂੰ ਹੂੰ
ਉਹਨਾਂ ਨੇ ਕੀ ਕੀਤਾ ਫਿਰ, ਜਦੋਂ ਸਾਨੂੰ ਉੱਥੋਂ ਚੱਕਿਆ, ਸਾਨੂੰ
ਹੂੰ।
ਘੱਟੋ ਘੱਟ ਕਈ ਦਿਨਾਂ ਦੇ ਬਾਅਦ ਉੱਥੋਂ ਲਿਜਾ ਕੇ ਸਾਨੂੰ ਫਿਰ ਉਹਨਾਂ ਨੇ ਬਿਹਾਰ ਦੀ ਜੇਲ੍ਹ ਇੱਕ ਗਿਆ,
ਗਿਆ, ਠੀਕ।
ਉਹਦਾ ਨਾਂ ਹੈ ਜਗ੍ਹਾ ਦਾ ਗਿਆ, ਫਿਰ ਸਾਨੂੰ ਉੱਥੇ ਲੈ ਗਏ।
ਹੂੰ
ਉੱਥੇ ਸਾਨੂੰ ਬੰਦ ਰੱਖਿਆ, ਸਾਡੇ ਟੌਰਚਰ ਬਹੁਤ ਜ਼ਿਆਦਾ ਕੀਤਾ। ਸਾਡੇ ਮਤਲਬ ਜਿੱਥੇ ਅਸੀਂ ਰਹਿੰਦੇ ਸੀ ਉਸ ਜਗ੍ਹਾ ਦੇ ਉੱਤੇ ਕਿਸੇ ਸਮੇਂ ਪਾਕਿਸਤਾਨੀ ਕੈਦੀ ਬੰਦ ਸੀ, ਜਿਹੜੇ ਪਾਕਿਸਤਾਨ ਦੀ ਫੌਜ ਦੇ ਇੰਡੀਅਨ ਫੌਜ ਨੇ ਕਾਬੂ ਕੀਤੇ ਹੋਏ ਸੀ।
ਹੂੰ। ਜੀ। ਹਾਂਜੀ, ਓਕੇ।
ਜੰਗ ਦੇ ਦੌਰਾਨ ਉਹ ਫੜੇ ਹੋਏ ਸੀ ਉੱਥੇ ਕਿਸੇ ਜਣੀ, ਇੰਨੀ ਉਹ ਭਿਆਨਕ ਜਗ੍ਹਾ ਸੀ।
ਠੀਕ ਹੈ, ਮਤਲਬ ਕਿ ਤੁਹਾਨੂੰ ਉੱਥੇ ਸੁੱਟਤਾ ਭਿਆਨਕ ਜਗ੍ਹਾ ਦੇ ਵਿੱਚ।
ਉੱਥੇ, ਹਾਂ, ਭਿਆਨਕ ਜਗ੍ਹਾ ਦੇ ਵਿੱਚ।
ਹੂੰ ਹੂੰ
ਨਾ ਕੋਈ ਉਸ ਕਮਰਿਆਂ 'ਚ ਲਾਈਟ, ਨਾ ਕੋਈ ਪੱਖਾ, ਨਾ ਕੋਈ ਕੁਛ।
ਹੂੰ
ਜਾਣੀ ਸਾਡੇ ਬਹੁਤ ਬੁਰੇ ਹਾਲਾਤ ਸੀ।
ਹੂੰ।
ਅੰਦਰੇ ਅਸੀਂ ਬਾਥਰੂਮ ਕਰਨਾ।
ਠੀਕ ਹੈ।
ਪੀਪਿਆਂ ਦੇ ਵਿੱਚ ਅੰਦਰੇ ਸਾਰਾ ਕੁਛ। ਅਸੀਂ ਕਈ ਵਾਰੀ ਕਿਸੇ ਨੂੰ ਕੋਈ ਲੂਜ ਮੋਸ਼ਨ ਲੱਗ ਗਿਆ, ਉਹ ਵੀ ਅੰਦਰੇ।
ਹਾਂਜੀ ਹਾਂਜੀ।
ਮਤਲਬ ਸਾਡੀ ਇੰਨੀ ਬੁਰੀ ਹਾਲਤ ਸੀ ਜਿਹਦਾ ਅਸੀਂ ਦੱਸ ਨਹੀਂ ਸਕਦੇ।
ਠੀਕ ਹੈ।
ਪਰ ਸਾਡੇ ਸਿੰਘਾਂ ਨੇ ਕਿਸੇ ਨੇ ਹਿੰਮਤ ਨਹੀਂ ਸੀ ਹਾਰੀ ਜਮਾਂ ਹੀ।
ਜੀ।
ਨਾ ਕਿਸੇ ਦੇ ਮਨ ਤੇ ਇਹ ਸ਼ਿਕਵਾ ਸੀ ਵੀ ਅਸੀਂ ਇਹ ਗਲਤ ਹੋ ਗਏ।
ਗਲਤ ਹੋ ਗਿਆ।
ਜੋ ਕਹਿੰਦੇ ਸੀ ਸਾਰਾ ਕੁਝ ਕੀਤਾ, ਠੀਕ ਕੀਤਾ।
ਕਿੰਨਾ ਟਾਈਮ ਫਿਰ ਰੱਖਿਆ ਤੁਹਾਨੂੰ ਉੱਥੇ?
ਉੱਥੇ ਅਸੀਂ ਸਾਲ ਡੇਢ ਸਾਲ ਰਹੇ ਹਾਂ।
ਉਹ ਜੇਲ੍ਹ 'ਚ?
ਜੇਲ੍ਹ 'ਚ।
ਓਕੇ।
ਉਸ ਤੋਂ ਬਾਅਦ ਸਾਨੂੰ ਮਤਲਬ ਬਾਹਰ ਭੇਜਤਾ, ਬਾਹਰ ਕੱਢਤਾ।
ਠੀਕ।
ਬਾਹਰ ਕੱਢ ਕੇ ਫਿਰ ਸਾਨੂੰ ਉਹਨਾਂ ਨੇ ਮਤਲਬ ਕੁਛ ਬੰਦਿਆਂ ਨੂੰ ਜਿਹਨਾਂ ਨੂੰ ਗੋਲੀਆਂ ਲੱਗੀਆਂ, ਕੁਛ ਤਾਂ ਮੈਂਟਲੀ ਪਾਗਲ ਹੋ ਗਏ।
ਅੱਛਾ।
ਕਈਆਂ ਬੰਦਿਆਂ ਦੇ ਸਿਰ 'ਚ ਗੋਲੀਆਂ ਵੱਜੀਆਂ ਹੋਈਆਂ ਸੀ।
ਹਾਂਜੀ ਹਾਂਜੀ।
ਕਿਸੇ ਦੇ ਬਾਂਹ 'ਚ ਵੱਜੀਆਂ ਹੋਈਆਂ ਸੀ।
ਠੀਕ ਠੀਕ।
ਇੱਕ ਦੋ ਬੰਦੇ ਜਿਹਨਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਵੱਜੀਆਂ ਹੋਈਆਂ ਸੀ।
ਹਾਂਜੀ।
ਪਰ ਉਹ ਜਿਉਂਦੇ ਸੀ।
ਅੱਛਾ ਜੀ।
ਮਰੇ ਨਹੀਂ ਸੀਗੇ ਜਾਣੀ।
ਠੀਕ ਠੀਕ।
ਬਹੁਤ ਜਵਾਨ ਇਹੋ ਜਿਹੇ ਸੀ ਜਿਨ੍ਹਾਂ ਦੇ ਗੋਲੀਆਂ ਲੱਗ ਗਈਆਂ, ਪਰ ਉਹ ਮੈਂਟਲੀ ਅਪਸੈਟ ਹੋ ਗਏ, ਜਦੋਂ ਸਿਰ 'ਚ ਗੋਲੀ ਵੱਜੇ ਉਹਨਾਂ ਦਾ ਉਹਨਾਂ ਥਾਂ ਹੀ ਚੱਕ ਕੇ ਲੈ ਗਈ ਉਹ।
ਹੂੰ। ਹਾਂਜੀ ਹਾਂਜੀ। ਓਕੇ ਓਕੇ, ਆਹੋ, ਬੋਨਸ ਕੱਟੀਆਂ ਜਾਂਦੀਆਂ ਜਿਹੜਾ ਡਾਇਰੈਕਸ਼ਨ ਦੀਆਂ।
ਹਾਂ, ਜਿਹੜੀਆਂ ਉਹ ਨਾੜਾਂ ਨੂੜਾਂ ਮਤਲਬ ਕੱਟੀਆਂ ਜਾਂਦੀਆਂ, ਉਹਦੇ ਨਾਲ ਫਿਰ ਉਹ ਸਾਰਾ ਉਹਨਾਂ ਦਾ ਸਰੀਰ ਦਾ ਨੁਕਸਾਨ ਹੋ ਗਿਆ, ਉਹ ਮਤਲਬ ਬੇਕਾਰ ਹੋ ਗਏ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬੇਕਾਰ।
ਬਾਅਦ ਦੇ ਵਿੱਚ ਸਾਨੂੰ ਜਦੋਂ ਇੰਨੀਆਂ ਇੰਨੀ ਮਤਲਬ ਤਸੀਹਿਆਂ ਤੋਂ ਬਾਅਦ ਸਾਡੇ ਆਹ ਰਫਲਾਂ ਨਾਲ ਸਾਡੇ ਆਹ ਥਾਂ ਜਿਹੜਾ ਆਹ ਪਿੱਠਾ ਤੇ ਆਹ ਮੋਢੇ ਮੂਧਾ ਸਾਨੂੰ ਪਾ ਲੈਂਦੇ ਸੀਗੇ।
ਹੂੰ। ਅੱਛਾ ਅੱਛਾ। ਹੂੰ। ਹਾਂਜੀ।
ਇੱਕ ਉਹਨਾਂ ਦੇ ਗਰਦਨ ਤੇ ਪੈਰ ਰੱਖਦਾ ਸੀ, ਇੱਕ ਲੱਤਾਂ ਤੇ ਰੱਖਦਾ ਸੀ ਗਿੱਟਿਆਂ ਕੋਲੇ, ਤੇ ਆਹ ਸਾਡਾ ਏਰੀਆ ਕੁੱਟਦੇ ਸੀ ਉਹ, ਰਫਲਾਂ ਦੇ ਬੱਟ ਐ ਮਾਰਦੇ ਸੀ ਸਿੱਧੇ।
ਹੂੰ। ਅੱਛਾ।
ਬਥੇਰੇ ਤਸੀਹੇ ਝੱਲੇ, ਕਿਉਂ ਉਹ ਤਾਂ ਪਤਾ ਸੀ ਤਸੀਹੇ ਝੱਲਣੇ ਹੀ ਪੈਣੇ ਆ।
ਹਾਂਜੀ ਹਾਂਜੀ।
ਇਹਨਾਂ ਤਸੀਹਿਆਂ ਦੇ ਝੱਲਦੇ ਝੱਲਦੇ ਉਧਰੋਂ ਮਤਲਬ ਸਾਡਾ ਜਦੋਂ ਫੈਸਲਾ ਹੋਇਆ, ਸਾਨੂੰ ਉੱਥੋਂ ਕੱਢਿਆ,
ਹੂੰ।
ਉਹਨਾਂ ਨੇ ਸਾਨੂੰ ਸਿੱਧਾ ਘਰੇ ਭੇਜਤਾ ਫਿਰ ਵਾਪਸ।
ਵਾਪਸ।
ਹਾਂ,
ਠੀਕ।
ਘਰੇ ਭੇਜਣ ਤੋਂ ਬਾਅਦ ਸਾਨੂੰ ਫਿਰ ਜਦੋਂ ਉਹਨਾਂ ਨੇ ਪਤਾ ਲੱਗ ਗਿਆ ਵੀ ਪੰਜਾਬ ਦੇ ਵਿੱਚ ਤਾਂ ਇਸ ਕੰਮ ਦਾ ਜ਼ੋਰ ਹੈ,
ਹੂੰ।
ਜ਼ੋਰ ਆ ਤੇ ਇਹ ਟ੍ਰੇਨਿੰਗ ਸ਼ੁਦਾ ਬੰਦੇ ਆ, fauji ਬੰਦੇ ਆ, ਹਾਂ, ਟ੍ਰੇਨ ਵੀ ਕਰਨਗੇ।
ਹਾਂਜੀ, ਵੀ ਗਾਂਹ ਹੋਰ ਟ੍ਰੇਨਡ ਕਰਨਗੇ ਲੋਕਾਂ ਨੂੰ।
ਤੇ ਉਸ ਟਾਈਮ ਆਪਣੇ sikh ਸੰਘਰਸ਼ ਖਾੜਕੂਵਾਦ ਦਾ ਵੀ ਜ਼ੋਰ ਸੀ ਪੂਰਾ।
ਹੂੰ। ਜ਼ੋਰ ਜ਼ੋਰ ਪੈ ਗਿਆ ਜੀ।
ਜਿਹੜੇ ਅਸੀਂ ਸੀ, ਸਾਨੂੰ ਫੇਰ ਇਹਨਾਂ ਨੇ ਕਿਹਾ ਵੀ ਟ੍ਰੇਨਿੰਗ ਸ਼ੁਦਾ, ਸਾਨੂੰ ਦੁਬਾਰਾ ਲੈਟਰ ਪਾ ਕੇ ਸਾਨੂੰ ਦੁਬਾਰਾ ਫੇਰ ਫੌਜ ਦੇ ਵਿੱਚ ਸੱਦ ਲਿਆ।
ਫੇਰ ਸੱਦ ਲਏ।
ਹਾਂ, ਪਰ ਅਸੀਂ ਉਹ ਨੌਕਰੀ ਮਸਾਂ ਸਿਰੇ ਲਾਈ ਹੈ, ਕਿਉਂਕਿ ਸਾਨੂੰ ਕੋਈ ਅੱਤਵਾਦੀ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ।
ਹਾਂਜੀ ਹਾਂਜੀ। ਹੂੰ ਹੂੰ।
ਅਸੀਂ ਕਹਿਣਾ ਵੀ ਅਸੀਂ ਤਾਂ ਆਪਦੇ ਧਰਮ ਦੀ ਖਾਤਰ ਐਡੇ ਐਡੇ ਹਥਿਆਰ ਲੈ ਕੇ ਬਾਗੀ ਹੋਏ ਹਾਂ।
ਹੂੰ ਹੂੰ।
ਮੈਂ ਕਿਹਾ ਤੁਹਾਡੇ ਧਰਮ ਤੇ ਕੋਈ ਹਮਲਾ ਹੁੰਦਾ ਹੋਵੇ, ਤੁਸੀਂ ਉਥੋਂ ਡੰਡਾ ਚੱਕ ਕੇ ਭੱਜ ਕੇ ਦਿਖਾਓ।
ਹੂੰ।
ਸਾਰੀ ਸੰਗਤ ਨੂੰ ਮੈਂ ਇਹੀ ਬੇਨਤੀ ਕਰਦਾ, ਜਿੰਨੇ ਵੀ ਇਹ ਮੇਰੀ ਗੱਲ ਸੁਣ ਰਹੇ ਆ, ਉਹ ਸਮਝੋ, ਸਿੱਖ ਕੌਮ ਨੂੰ ਸਮਝੋ, ਸਿੱਖ ਧਰਮ ਨੂੰ ਸਮਝੋ ਤੇ ਆਪਣੇ ਗੁਰੂਆਂ ਦੇ ਮਗਰ ਲੱਗ ਕੇ ਰਹੋ, ਹੋਰ ਕਿਸੇ ਲਲੂਆਂ ਪੰਜੂਆਂ ਦੇ ਮਗਰ ਨਾ ਲੱਗੋ।
ਜੀ।
ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਵੀ ਹੋ ਜਾਂਦੀਆਂ।
ਹਾਂਜੀ।
ਗੁਰੂ ਜੀ ਬਖਸ਼ਣ ਹਾਰੇ, ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।